ਕਰੀਏ। ਅੱਜ ਦੇ ਸਮੇਂ ਵਿੱਚ ਖਜ਼ਾਨਾ ਭਾਵੇਂ ਖਾਲੀ ਹੋਵੇ, ਪਰ ਖਾਲੀ ਖ਼ਜ਼ਾਨੇ ਦੇ ਮੰਤਰੀ ਬਣਨ ਵਾਸਤੇ ਵੀ ਆਪਣੇ ਤੋਂ ਵੱਡਿਆਂ ਦੀਆਂ ਚੱਪਲਾਂ ਚੱਟੀਆਂ ਜਾਂਦੀਆਂ। ਜੋਰਾਵਰ ਸਿੰਘ ਤੇ ਠਾਕੁਰ ਧਰਮ ਸਿੰਘ ਇਕੱਠੇ ਹੋਏ, ਕਹਿੰਦੇ ਕਰੀਏ ਕੀ? ਕਹਿੰਦਾ ਖਾਲਸਾ ਫੌਜਾਂ ਵਿੱਚ ਭਰਤੀ ਕਰ ਲੈਣੀ ਹੈ। ਕਹਿੰਦਾ ਕਿਵੇਂ? ਕਹਿੰਦਾ ਸ਼ੇਰੇ ਪੰਜਾਬ ਨੂੰ ਬੇਨਤੀ ਕਰਕੇ। ਸ਼ੇਰੇ ਪੰਜਾਬ ਕਿੱਥੇ ਆ? ਮੁਲਤਾਨ ਦੀ ਧਰਤੀ ਤੇ। ਲਓ ਜੀ, ਘੋੜਿਆਂ ਤੇ ਸਵਾਰ ਹੋਏ, ਪੰਧ ਨੂੰ ਮੁਕਾਉਂਦੇ, ਮੰਜ਼ਲਾਂ ਗਾਉਂਦੇ ਮੁਲਤਾਨ ਦੀ ਧਰਤੀ ਤੇ ਪਹੁੰਚ ਗਏ। ਜਿਵੇਂ ਤੁਸੀਂ ਬੈਠੇ ਹੋ ਨਾ ਸਾਡੇ ਵੱਲ ਨੂੰ ਮੂੰਹ ਕਰਕੇ, ਇਵੇਂ ਵੀਰ ਬਹਾਦਰ ਯੋਧੇ ਤੇ ਸੰਗਤਾਂ ਸ਼ੇਰੇ ਪੰਜਾਬ ਦੇ ਅੱਗੇ ਬੈਠੀਆਂ, ਤੇ ਜਿਵੇਂ ਅਸੀਂ ਤੁਹਾਡੇ ਵੱਲ ਨੂੰ ਮੂੰਹ ਕਰਕੇ ਖੜੇ ਹਾਂ, ਇਵੇਂ ਸ਼ੇਰੇ ਪੰਜਾਬ ਆਪਣੇ ਤਖਤ ਉੱਤੇ ਬੈਠਾ। ਇਹਨਾਂ ਦੀ ਐਂਟਰੀ ਮਗਰਲੇ ਪਾਸੇ ਹੋਈ ਏ ਤੇ ਸ਼ੇਰੇ ਪੰਜਾਬ ਨੇ ਇਹਨਾਂ ਨੂੰ ਆਉਂਦਿਆਂ ਤੱਕਿਆ ਤੇ ਉੱਚੀ ਆਵਾਜ਼ ਵਿੱਚ ਗੱਲ ਕਰਦਾ ਹੈ, ਕਹਿੰਦਾ ਓਏ ਕੌਣ ਨੇ ਜਿਹੜੇ ਘੋੜਿਆਂ ਤੇ ਚੜ੍ਹ ਕੇ ਆਏ ਨੇ? ਅੱਗੇ ਤੇ ਕਦੇ ਨਹੀਂ ਵੇਖੇ, ਕੋਈ ਨਵੇਂ ਜਾਪਦੇ ਨੇ, ਕੌਣ ਨੇ? ਜੋਰਾਵਰ ਘੋੜੇ ਤੋਂ ਥੱਲੇ ਉਤਰਿਆ, ਚਾਰ ਕਦਮ ਪੁੱਟ ਕੇ ਸ਼ੇਰੇ ਪੰਜਾਬ ਦੇ ਕੋਲ ਗਿਆ। ਸ਼ੇਰੇ ਪੰਜਾਬ, ਮੇਰਾ ਨਾਂ ਹੈ ਜੋਰਾਵਰ ਸਿੰਘ, ਮੇਰਾ ਸਾਥੀ ਹੈ ਠਾਕੁਰ ਧਰਮ ਸਿੰਘ, ਅਸੀਂ ਇੱਕ ਬੇਨਤੀ ਕਰਨ ਆਏ ਹਾਂ। ਉਹ ਕਹਿੰਦਾ ਕਿਹੜੀ? ਕਹਿੰਦਾ ਜੀ ਸਾਡੀ ਬੇਨਤੀ ਹੈ ਕਿ ਅਸੀਂ ਤੁਹਾਡੇ ਸਿਪਾਹੀ ਬਣਨ ਵਾਸਤੇ ਆਏ ਹਾਂ, ਸਾਨੂੰ ਖਾਲਸਾ ਫੌਜ ਵਿੱਚ ਬਤੌਰੇ ਸਿਪਾਹੀ ਭਰਤੀ ਕੀਤਾ ਜਾਵੇ। ਇੱਕ ਵਾਰੀ ਕਹੋ ਸਤਨਾਮ। ਤੁਹਾਡੀ ਫੌਜ ਵਿੱਚ ਭਰਤੀ ਹੋਣ ਵਾਸਤੇ ਆਏ ਹਾਂ। ਸ਼ੇਰੇ ਪੰਜਾਬ ਦੇ ਇੱਕ ਪਾਸੇ ਕੋਈ ਸੰਤਰੀ ਮੰਤਰੀ ਬੈਠਾ, ਉਹਨੂੰ ਉਹਨੇ ਇਸ਼ਾਰਾ ਕੀਤਾ, ਉਹਨੇ ਸ਼ੇਰੇ ਪੰਜਾਬ ਦਾ ਇਸ਼ਾਰਾ ਸਮਝਿਆ, ਇੱਕ ਚਾਬੀਆਂ ਵਾਲਾ ਗੁੱਛਾ ਸ਼ੇਰੇ ਪੰਜਾਬ ਦੇ ਹੱਥ ਵਿੱਚ ਫੜਾਇਆ। ਸੁਣਿਓ ਹੁਣ ਇਕਾਗਰਤਾ ਕਰਕੇ। ਉਹ ਚਾਬੀਆਂ ਵਾਲਾ ਗੁੱਛਾ ਜਦੋਂ ਸ਼ੇਰੇ ਪੰਜਾਬ ਦੇ ਹੱਥ ਵਿੱਚ ਫੜਾਇਆ ਤੇ ਸ਼ੇਰੇ ਪੰਜਾਬ ਨੇ ਸੈਨਤ ਮਾਰ ਕੇ ਜੋਰਾਵਰ ਸਿੰਘ ਨੂੰ ਆਪਣੇ ਕੋਲ ਸੱਦਿਆ। ਜੋਰਾਵਰ ਸ਼ੇਰੇ ਪੰਜਾਬ ਦੇ ਨੇੜੇ ਹੋਇਆ, ਉਹਨੇ ਹੱਥ ਵਧਾਉਣ ਵਾਸਤੇ ਕਿਹਾ, ਜੋਰਾਵਰ ਨੇ ਹੱਥ ਵਧਾਇਆ। ਸ਼ੇਰੇ ਪੰਜਾਬ ਨੇ ਜੋਰਾਵਰ ਸਿੰਘ ਦਾ ਗੁੱਟ ਫੜ ਕੇ ਤਲੀ ਸਿੱਧੀ ਕੀਤੀ ਤੇ ਤਲੀ ਦੇ ਉੱਤੇ ਚਾਬੀਆਂ ਵਾਲਾ ਗੁੱਛਾ ਰੱਖਤਾ। ਤਾਂ ਜੋਰਾਵਰ ਸਿੰਘ ਪੁੱਛਦਾ ਹੈ, ਸ਼ੇਰੇ ਪੰਜਾਬ ਇਹ ਕੀ? ਸ਼ੇਰੇ ਪੰਜਾਬ ਇਹ ਕੀ? ਸ਼ੇਰੇ ਪੰਜਾਬ ਕਹਿੰਦਾ ਹੈ ਮੇਰੇ ਖਜ਼ਾਨੇ ਦੀਆਂ ਚਾਬੀਆਂ, ਤੂੰ ਅੱਜ ਤੋਂ ਮੇਰਾ ਖਜ਼ਾਨਾ ਮੰਤਰੀ ਹੋਇਆ। ਤੂੰ ਭਰਤੀ ਹੋਣ ਲਈ ਆਇਆ ਨਾ, ਤੂੰ ਅੱਜ ਤੋਂ ਮੇਰਾ ਖਜ਼ਾਨਾ ਮੰਤਰੀ ਹੋਇਆ। ਕਿਤੇ ਕੋਈ ਭੁੱਖ ਮਾਰੀ ਪੈ ਜਾਵੇ, ਕਿਤੇ ਲੋਕ ਕਾਲ ਪੈ ਜਾਵੇ, ਭੁੱਖੇ ਮਰਨ, ਤੇ ਤੂੰ ਮੇਰੇ ਖਜ਼ਾਨੇ ਵਿੱਚੋਂ ਰਸਤ ਪਾਣੀ ਤੋਲ ਕੇ ਉਹਨਾਂ ਭੁੱਖਿਆਂ ਤੱਕ ਪਹੁੰਚਾਏਗਾ। ਅੱਜ ਤੋਂ ਮੇਰੇ ਇਹ ਖਜ਼ਾਨੇ ਦੀਆਂ ਚਾਬੀਆਂ ਤੈਨੂੰ ਸੌਂਪੀਆਂ, ਤੂੰ ਅੱਜ ਤੋਂ ਮੇਰਾ ਖਜ਼ਾਨਾ ਮੰਤਰੀ। ਮੱਥੇ ਤੇ ਵੱਟ ਪਗਾ ਜੋਰਾਵਰ ਦੇ। ਉਹ ਜਿਵੇਂ ਚਾਬੀਆਂ ਲੈ ਕੇ ਪਿੱਛੇ ਨੂੰ ਆਇਆ, ਉਦਾਂ ਇੱਕ ਕਦਮ ਫਿਰ ਗਾਂਹ ਨੂੰ ਵਧਿਆ। ਉਹਨੇ ਗੁੱਸੇ ਵਿੱਚ ਆਣ ਕੇ ਸ਼ੇਰੇ ਪੰਜਾਬ ਦੀ ਬਾਂਹ ਫੜੀ। ਜਿਵੇਂ ਸ਼ੇਰੇ ਪੰਜਾਬ ਨੇ ਉਹਦੀ ਤਲੀ ਸਿੱਧੀ ਕੀਤੀ, ਠੀਕ ਇਸੇ ਤਰ੍ਹਾਂ ਜੋਰਾਵਰ ਨੇ ਉਹਦੀ ਤਲੀ ਸਿੱਧੀ ਕੀਤੀ। ਸ਼ੇਰੇ ਪੰਜਾਬ ਦੀ ਤਲੀ ਸਿੱਧੀ ਕਰਕੇ ਵਗਾ ਕੇ ਚਾਬੀਆਂ ਵਾਲਾ ਗੁੱਛਾ ਉਹਦੀ ਤਲੀ ਤੇ ਮਾਰਿਆ। ਕਹਿੰਦਾ ਸ਼ੇਰੇ ਪੰਜਾਬ, ਜਿਸ ਪਿਓ ਨੇ ਮੇਰਾ ਹੱਥ ਸੱਤ ਸਾਲ ਦੀ ਉਮਰ ਵਿੱਚ ਆਹ ਤਲਵਾਰ ਦੇ ਮੁੱਠੇ ਨੂੰ ਪਵਾਇਆ, ਤੂੰ ਉਹ ਹੱਥ ਤੱਕੜੀ ਦੇ ਛਾਬੇ ਨੂੰ ਪਵਾਉਣ ਲੱਗਾ? ਮੈਂ ਬਣੀ
ਸਤਿ ਸ੍ਰੀ ਅਕਾਲ।
ਮੈਂ ਤੇਰਾ ਬਣਜਾਰਾ ਬਣਨ ਵਾਸਤੇ ਨਹੀਂ ਆਇਆ, ਮੈਂ ਸਿਪਾਹੀ ਬਣਨ ਵਾਸਤੇ ਆਇਆ, ਮੈਂ ਯੋਧਾ ਬਣਨ ਵਾਸਤੇ ਆਇਆ, ਮੈਂ ਵਪਾਰੀ ਬਣਨ ਵਾਸਤੇ ਨਹੀਂ ਆਇਆ। ਮੈਂ ਪ੍ਰਣ ਕਰਕੇ ਆਇਆ ਸੀ ਕਿ ਤੇਰੀ ਫੌਜ ਵਿੱਚ ਫੌਜੀ ਬਣ ਕੇ ਭਰਤੀ ਹੋਵਾਂਗਾ। ਜਿਸ ਪਿਓ ਨੇ ਸੱਤ ਸਾਲ ਦੀ ਉਮਰ ਵਿੱਚ ਮੇਰਾ ਹੱਥ ਆ ਤਲਵਾਰ ਦੇ ਮੁੱਠੇ ਨੂੰ ਪਵਾਤਾ, ਅੱਜ ਤੂੰ ਹੱਥ ਤੱਕੜੀ ਦੇ ਛਾਬੇ ਨੂੰ ਪਵਾਉਣ ਲੱਗਾ, ਮੈਨੂੰ ਹਰਗਿਜ਼ ਪ੍ਰਵਾਨ ਨਹੀਂ ਹੋਣਾ। ਵਗਾ ਕੇ ਚਾਬੀਆਂ ਮਾਰੀਆਂ। ਨਿੱਜ ਤੌਰ ਦੇ ਉੱਤੇ ਮੇਰਾ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਵੀ ਸਰਕਾਰ ਆਵੇ, ਪਰ ਜਿਹੜਾ ਵੀ ਆਉਂਦਾ ਗੱਲ ਇਹੀ ਕਹੀ ਜਾਂਦਾ, ਖਜ਼ਾਨਾ ਖਾਲੀ। ਤੁਸੀਂ ਦੱਸੋ ਵੀ ਜਿਹਦਾ ਨਾਂ ਹੀ ਖਜ਼ਾਨਾ, ਉਹ ਖਾਲੀ ਹੋ ਸਕਦਾ ਕਦੀ? ਬਾਬਾ ਅੱਸੀਆਂ ਸਾਲਾਂ ਦਾ ਬਜ਼ੁਰਗ ਹੋਵੇ, ਦਸ ਰੁਪਈਏ ਪੋਤੇ ਨੂੰ ਦਵੇ ਤਾਂ ਪੋਤਾ ਕਹਿੰਦਾ ਬਾਬੇ ਨੇ ਮੈਨੂੰ ਆਹ ਖਜ਼ਾਨਾ ਦਿੱਤਾ। ਉਹ ਦਸ ਰੁਪਈਏ ਵੀ ਖਜ਼ਾਨਾ, ਉਹ ਤਾਂ ਜਾਂ ਤਾਂ ਉਹਦਾ ਨਾਂ ਨਾ ਖਜ਼ਾਨਾ ਰੱਖਣ ਤੇ ਜਾਂ ਖਾਲੀ ਨਾ ਕਹਿਣ। ਚਲੋ ਮੁੱਕਦੀ ਜੀ ਗੱਲ ਆਪਾਂ ਫਿਰ ਕਰੀਏ। ਅੱਜ ਦੇ ਸਮੇਂ ਵਿੱਚ ਖਜ਼ਾਨਾ ਭਾਵੇਂ ਖਾਲੀ ਹੋਵੇ, ਪਰ ਖਾਲੀ ਖਜ਼ਾਨੇ ਦੇ ਮੰਤਰੀ ਬਣਨ ਵਾਸਤੇ ਵੀ ਆਪਣੇ ਤੋਂ ਵੱਡਿਆਂ ਦੀਆਂ ਚੱਪਲਾਂ ਚੱਟੀਆਂ ਜਾਂਦੀਆਂ। ਤਾਂ ਸ਼ੇਰੇ ਪੰਜਾਬ ਦੇ ਰਾਜ ਵਿੱਚ ਇਹ ਕੰਮ ਨਹੀਂ ਸੀ। ਉਹਨੇ ਚਾਬੀਆਂ ਵਾਲਾ ਗੁੱਛਾ ਦੇ ਕੇ ਉਹਨੂੰ ਖਜ਼ਾਨਾ ਮੰਤਰੀ ਬਣਾਉਣਾ ਚਾਹਿਆ, ਉਹਨੇ ਵਗਾ ਕੇ ਚਾਬੀਆਂ ਵਾਲਾ ਗੁੱਛਾ ਮਾਰਿਆ। ਉਹ ਕਹਿੰਦਾ ਮੈਂ ਵਪਾਰੀ ਬਣਨ ਵਾਸਤੇ ਨਹੀਂ ਆਇਆ, ਮੈਂ ਵਣਜਾਰਾ ਬਣਨ ਵਾਸਤੇ ਨਹੀਂ ਆਇਆ, ਮੈਂ ਯੋਧਾ ਬਣਨ ਵਾਸਤੇ ਆਇਆ, ਮੈਂ ਸਿਪਾਹੀ ਬਣਨ ਵਾਸਤੇ ਆਇਆ, ਮੈਂ ਧਰਮ ਦੀ ਖਾਤਰ ਮਰਨ ਵਾਸਤੇ ਆਇਆ, ਮੈਂ ਵਪਾਰੀ ਬਣਨ ਨਹੀਂ ਆਇਆ।